ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ BEGUMPURA DREAM channel ਤੇ ਅੱਜ ਆਪਣੇ ਨਾਲ ਨੇ ਲੁਧਿਆਣਾ ਲੋਕ ਸਭਾ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਦਵਿੰਦਰ ਸਿੰਘ ਰਾਮਗੜੀਆ ਜੀ, ਜੋ ਕਿ ਇੱਕ ਬਿਜ਼ਨਸਮੈਨ ਨਾ ਸਮਝਦੇ ਹੋਏ ਇੱਕ ਆਪਣੇ ਆਪ ਨੂੰ ਕਿਰਤੀ ਕਾਮਿਆਂ ਦੀ ਆਵਾਜ਼ ਜਿਹੜੀ ਉਹ ਸਮਝਦੇ ਆ। ਸੋ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਵਾਰ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਕਿ ਉਹ ਬਹੁਜਨ ਸਮਾਜ ਪਾਰਟੀ ਨੂੰ ਚੁਣਨ।
ਦੇਖੋ ਜੀ, ਮੈਂ ਕਿਰਤੀ ਭਾਈਚਾਰੇ ਨੂੰ ਬਿਲੋਂਗ ਕਰਦਾ ਵਾਂ ਔਰ ਕਿਰਤੀ ਭਾਈਚਾਰੇ ਦੇ ਦੁੱਖ ਤਕਲੀਫਾਂ ਸਾਰੀਆਂ ਮੈਂ ਜਾਣਦਾ ਹਾਂ, ਉਹ ਕਿਹੜੀ ਕਿਹੜੀਆਂ ਤਕਲੀਫਾਂ ਦੇ ਵਿੱਚ ਗੁਜ਼ਰ ਰਹੇ ਹਨ। ਉਹ ਦਸ ਕਿੱਲੋ ਜਾਂ ਪੰਜ ਕਿੱਲੋ ਕਣਕ 'ਤੇ ਹੀ ਬੈ ਬਿਠਾ ਦਿੱਤਾ ਉਹਨਾਂ ਨੂੰ, ਔਰ ਉਹਨਾਂ ਨੂੰ ਰੁਜ਼ਗਾਰ ਵਾ ਵਾਸਤੇ ਕੋਈ ਉਹਨਾਂ ਨੂੰ ਸੁਵਿਧਾ ਨਹੀਂ ਦਿੱਤੀ। ਨਾ ਉਹ ਲੋਨ ਲੈ ਸਕਦੇ ਹਨ, ਨਾ ਉਹ ਕਿਸੇ ਕੋਈ ਗਰੰਟੀ ਦਿੰਦਾ ਹੈ ਉਹਨਾਂ ਦੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਵੀ ਗਰੀਬ ਹੋ ਜਾਣਗੇ।
ਜੀ, ਜਿਵੇਂ ਕਿ ਆਪਾਂ ਦੇਖਿਆ ਜਾਵੇ ਲੁਧਿਆਣੇ ਦੀ ਰੇਸ਼ੋ ਨੂੰ ਅਗਰ ਜਾਣਦੇ ਤਾਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਕਬਜ਼ਾਧਾਰੀ ਜਗ੍ਹਾ ਦੇ ਉੱਤੇ ਬੈਠੇ ਹੋਏ ਆ, ਬੇਘਰ ਕਦੇ ਵੀ ਹੋਣ ਦੀ ਉਹਨਾਂ ਨੂੰ ਚਿੰਤਾ ਲੱਗੀ ਹੋਈ ਆ ਅਤੇ ਉਹਨਾਂ ਦੀ ਸਿਹਤ ਸਹੂਲਤਾਂ, ਉੱਥੇ ਦਾ ਪ੍ਰਦੂਸ਼ਣ ਜਿਹੜਾ ਵਾ ਉਹ ਬਹੁਤ ਵਧਿਆ, ਮਤਲਬ ਉਹਨਾਂ ਦੇ ਛੋਟੇ ਛੋਟੇ ਬੱਚੇ ਵੀ ਕਈ ਵੇਲੇ ਦੁਨੀਆ ਤੋਂ ਚਲੇ ਜਾਂਦੇ ਆ। ਸਿਹਤ ਸਹੂਲਤ ਅਤੇ ਉਹਨਾਂ ਦੇ ਮਤਲਬ ਪੱਕੇ ਵਸੇਵੇਂ ਦੇ ਲਈ ਇਹੋ ਜਿਹਾ ਵੀ ਤੁਹਾਡੇ ਦਿਮਾਗ 'ਚ ਕੋਈ ਪਲਾਨ ਆ ਪਾਰਲੀਮੈਂਟ 'ਚ ਜਾ ਕੇ?
ਦੇਖੋ ਜੀ, ਸਾਡਾ ਤਾਂ ਬਾਬੂ ਕਾਂਸ਼ੀ ਰਾਮ ਦੀ ਸੋਚ 'ਤੇ ਪਹਿਰਾ ਦੇਣਾ ਹੈ। ਉਹਨਾਂ ਨੇ ਜੋ ਉਸ ਸਮੇਂ ਸੋਚਿਆ ਸੀ ਵੀ ਅਸੀਂ ਆਪਣੀ ਕਿਰਤੀ ਭਾਈਚਾਰੇ ਨੂੰ ਇੱਕ ਵੱਖਰਾ ਬੇਗਮਪੁਰਾ ਬਣਾ ਕੇ ਦੇਵਾਂਗੇ, ਅਸੀਂ ਉਸੇ ਢੰਗ ਨਾਲ, ਉਸੇ ਪੈਟਰਨ 'ਤੇ ਹੀ ਉਸ ਉਹਨਾਂ ਦੀ ਸੋਚ 'ਤੇ ਪਹਿਰਾ ਦੇ ਕੇ ਉਹ ਚੱਲਾਂਗੇ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜੈ ਭੀਮ, ਜੈ ਭਾਰਤ।